ਵਾਰ ਦੀ ਗੱਲ ਆ ਕਿ ਇੱਕ ਆਦਮੀ ਆਪਣੇ ਘਰੋਂ ਨਿਕਲ ਤੁਰਦਾ ਇਹ ਜਾਣਨ ਵਾਸਤੇ ਕਿ ਔਰਤ ਕੀ ਚੀਜ਼ ਹੁੰਦੀ, ਕੌਣ ਹੁੰਦੀ ਹੈ। ਤੁਰਦਾ ਤੁਰਦਾ ਜਾਂਦਾ ਤੇ ਇੱਕ ਪਿੰਡ ਦੇ ਬਾਹਰ ਇੱਕ ਔਰਤ ਖੂਹ ਵਿੱਚੋਂ ਪਾਣੀ ਕੱਢਦੀ ਹੁੰਦੀ ਹੈ ਤੇ ਉਹਦੇ ਕੋਲ ਪਹੁੰਚ ਜਾਂਦਾ। ਉਹਨੇ ਉਹਨੂੰ ਪਾਣੀ ਪਿਲਾਇਆ ਔਰਤ ਨੇ ਤੇ ਫਿਰ ਉਹਨੂੰ ਬਾਅਦ 'ਚ ਕਹਿੰਦਾ, ਮੈਂ ਤੈਨੂੰ ਇੱਕ ਸਵਾਲ ਪੁੱਛਾਂ? ਕਹਿੰਦੀ, ਪੁੱਛ। ਕਹਿੰਦੀ, ਔਰਤ ਕੀ ਚੀਜ਼ ਹੁੰਦੀ ਹੈ? ਕਹਿੰਦਾ, ਅੱਛਾ, ਉਹ ਔਰਤ ਉੱਚੀ ਉੱਚੀ ਚਿੱਲਾਉਣ ਲੱਗ ਪਈ, ਬਚਾਓ, ਬਚਾਓ। ਤੇ ਉਹ ਭਲਾ ਮਾਨਸ ਇਨਸਾਨ ਕਹਿੰਦਾ, ਮੈਂ ਤੇ ਤੈਨੂੰ ਕੁਛ ਨਹੀਂ ਕਿਹਾ ਤੇ ਤੂੰ ਇੱਦਾਂ ਕਿਉਂ ਕਰਨ ਲੱਗ ਪਈ? ਉਹ ਘਬਰਾ ਗਿਆ ਵਿਚਾਰਾ। ਇੰਨੇ ਚਿਰ ਨੂੰ ਜਿਵੇਂ ਜਿਵੇਂ ਪਿੰਡ ਦੇ ਲੋਕ ਇਕੱਠੇ ਹੋ ਕੇ ਉੱਪਰ ਆਉਂਦੇ ਪਏ ਸੀ, ਓਨੇ ਚਿਰ ਨੂੰ ਉਹਨੇ ਘੜਾ ਚੁੱਕਿਆ ਪਾਣੀ ਦਾ ਤੇ ਆਪਣੇ ਉੱਤੇ ਪਾ ਲਿਆ ਪਾ ਲਿਆ ਤੇ ਪਿੰਡ ਵਾਲੇ ਲਾਗੇ ਆ ਕੇ ਕਹਿੰਦੇ, ਕੀ ਹੋਇਆ, ਦੱਸ ਸਾਨੂੰ। ਕਹਿੰਦੀ, ਕੁਛ ਨਹੀਂ, ਮੈਂ ਤਾਂ ਖੂਹ ਵਿੱਚ ਡਿੱਗ ਪਈ ਸੀ, ਇਸ ਭਲੇ ਮਾਨਸ ਆਦਮੀ ਨੇ ਮੈਨੂੰ ਬਚਾ ਲਿਆ, ਮੇਰੀ ਜ਼ਿੰਦਗੀ ਬਚ ਗਈ, ਮੇਰੇ ਬੱਚੇ ਅਨਾਥ ਹੋਣੋਂ ਬਚ ਗਏ। ਤੇ ਉਹ ਇਹ ਦੇਖ ਕੇ ਬਹੁਤ ਹੈਰਾਨ ਹੋਇਆ। ਕਹਿੰਦਾ, ਔਰਤ ਕੁਛ ਵੀ ਕਰ ਸਕਦੀ ਹੈ, ਜੀ ਚਾਹੇ ਤੇ ਘਰ ਨੂੰ ਸਵਰਗ ਬਣਾ ਦੇ, ਉਹਦਾ ਜੀ ਕਰੇ ਤਾਂ ਘਰ ਨੂੰ ਨਰਕ ਬਣਾ ਦੇ। ਔਰਤ ਕਦੇ ਵੀ ਔਰਤ ਨੂੰ ਗਲਤ ਨਾ ਸਮਝੋ, ਔਰਤ ਦੇ ਮਨ ਨੂੰ ਪੜ੍ਹੋ ਔਰ ਉਹਦੀ ਹਰ ਇੱਛਾ ਪੂਰੀ ਕਰੋ।